ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀ ਅੱਜ ਸਵੇਰੇ ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਸ਼ੁਰੂਆਤ ਕੀਤੀ ਸੀ ਗੈਂਗਸਟਰਾਂ ਤੇ ਵਾਰ ਜਿਵੇਂ ਪੰਜਾਬ ਸਰਕਾਰ ਨੇ ਇੱਕ ਬਹੁਤ ਵੱਡੀ ਵਿਲ ਪਾਵਰ ਦੇ ਨਾਲ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਉਹਦਾ ਸੈਕੰਡ ਫੇਜ਼ ਸ਼ੁਰੂ ਹੋਇਆ ਹੁਣੇ ਜਿਸ ਤਰੀਕੇ ਦੇ ਨਾਲ ਨਸ਼ਿਆਂ ਦੇ ਉੱਤੇ ਥੱਲ ਪਈ ਆ ਛੋਟੇ ਨਹੀਂ ਵੱਡੇ ਵੀ ਸਮਗਲਰ ਜਿਹੜੇ ਉਹ ਫੜੇ ਗਏ ਆ ਔਰ ਕੁਇੰਟਲਾਂ ਦੇ ਹਿਸਾਬ ਦੇ ਨਾਲ ਜਿਹੜਾ ਨਸ਼ਾ ਫੜਿਆ ਗਿਆ ਗ੍ਰਿਫਤਾਰੀਆਂ ਹੋਈਆਂ ਨੇ ਉਹਦੇ ਨਾਲ ਜਿਹੜੀ ਇੱਕ ਸਪਲਾਈ ਚੇਨ ਹੈ ਉਹਨੂੰ ਤੋੜਨ ਦੇ ਵਿੱਚ ਕਾਫੀ ਹੱਦ ਤੱਕ ਅਸੀਂ ਸਫਲ ਰਹੇ ਆ ਖਾਸ ਤੌਰ ਤੇ ਜਿਹੜੀ ਹੇਟਲੀ ਚੇਨ ਹੈ ਕਿਉਂਕਿ ਪੰਜਾਬ ਸਰਹੱਦੀ ਸੂਬਾ ਸਾਡੇ ਨਾਲ ਲੱਗਦਾ ਜਿਹੜਾ ਮੁਲਕ ਹੈ ਉਹ ਲਗਾਤਾਰ ਇਨ੍ਹਾਂ ਕੋਸ਼ਿਸ਼ਾਂ ਦੇ ਵਿੱਚ ਰਹਿੰਦਾ ਹੈ ਕਿ ਨਸ਼ਾ ਇੱਥੇ ਜਿੰਨਾ ਸੁਟਿਆ ਜਾ ਸਕੇ ਪਰ ਉਹਨੂੰ ਫੜਨ ਦੇ ਯਤਨਾਂ ਦੇ ਤਹਿਤ ਪੰਜਾਬ ਸਰਕਾਰ ਨੇ ਐਂਟੀ ਡਰੋਨ ਤੱਕ ਲਗਾਏ ਨੇ ਹੁਣ ਅੱਜ ਤੋਂ ਜਿਹੜੀ ਗੈਂਗਸਟਰ ਤੇ ਵਾਰ ਇੱਕ ਪੰਜਾਬ ਪੁਲਿਸ ਦੇ ਵੱਲੋਂ ਸਟਾਰਟ ਕੀਤਾ ਗਿਆ ਔਰ ਇਹ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੈ ਉਹਦੇ ਅਗੇਂਸਟ ਯੁੱਧ ਪੱਧਰ ਦੇ ਉੱਤੇ ਇਹ ਲੜਾਈ ਜਿਹੜੀ ਉਹ ਪੁਲਿਸ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ ਗੈਂਗਸਟਰ ਲਫ਼ਜ਼ ਪੰਜਾਬ ਦੇ ਵਿੱਚ ਕਦੋਂ ਆਇਆ ਕਦੋਂ ਲੋਕਾਂ ਨੇ ਇਹ ਨਾਮ ਸੁਣੇ ਕੋਈ 15 ਤੋਂ 18 ਸਾਲ ਪਹਿਲਾਂ ਇਹ ਨਾਮ ਜਿਹੜੇ ਸੀ ਉਹ ਪੰਜਾਬ ਦੇ ਵਿੱਚ ਚੱਲਣੇ ਸ਼ੁਰੂ ਹੋਏ ਨੇ ਤਾਂ ਪਹਿਲਾਂ ਆਪਾਂ ਸਾਰੇ ਜਾਣਦੇ ਆ ਨਾਮ ਹੁੰਦਾ ਸੀ ਬਦਮਾਸ਼ ਜਾਂ ਬਦਮਾਸ਼ੀ ਕਰਨ ਵਾਲਾ ਫਿਰ ਇਹ ਲਫਜ਼ ਜਿਹੜਾ ਸੀ ਉਹ ਗੈਂਗਸਟਰ ਆਇਆ ਖਾਸ ਤੌਰ ਤੇ 7 ਤੋਂ 17 ਦੇ ਦੌਰਾਨ ਗੈਂਗਸਟਰਵਾਦ ਦਾ ਬੋਲਬਾਲਾ ਰਿਹਾ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਨਵੇਂ ਮੁੰਡੇ ਸੀ ਉਹਨਾਂ ਨੂੰ ਇਸ ਪਾਸੇ ਵੱਲ ਜਾਣ ਬੁੱਝ ਕੇ ਲਿਆਂਦਾ ਗਿਆ ਚਾਹੇ ਉਹ ਅੰਮ੍ਰਿਤਸਰ ਦੇ ਵਿੱਚ ਇੱਕ ASI ਜਿਹੜਾ ਆਪਣੀ ਧੀ ਦੀ ਇੱਜ਼ਤ ਬਚਾਉਣ ਦੇ ਵਾਸਤੇ ਆਇਆ ਉਹਨੂੰ ਮਾਰਿਆ ਗਿਆ ਜਿਸ ਗੈਂਗਸਟਰ ਨੇ ਉਦੀ ਜਾਨ ਲਈ ਉਦੀ ਮਰਤਕ ਦੇਹ ਦੇ ਉੱਤੇ ਖੜੋ ਕੇ ਉਹਨੇ ਨਾਰੇ ਵੀ ਉਦੋਂ ਲਾਏ ਚਾਹੇ ਲੁਧਿਆਣੇ ਦੇ ਵਿੱਚ ਇੱਕ ਪੁਲਿਸ ਆਫੀਸਰ ਦੀ ਲੱਤ ਤੋੜਨ ਵਾਲੀ ਘਟਨਾ ਹੋਵੇ ਫਰੀਦਕੋਟ ਦੇ ਵਿੱਚੋਂ ਇੱਕ ਨਬਾਲਕ ਬੱਚੀ ਦਾ ਅਗਵਾ ਕੀਤਾ ਗਿਆ ਹੋਵੇ ਚਾਹੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਰ ਹੋਣ ਔਰ ਇਨ੍ਹਾਂ ਘਟਨਾਵਾਂ ਦਾ ਸਿਖਰ ਉਹਨਾਂ ਸਾਲਾਂ ਦੇ ਦੌਰਾਨ ਨਾਬਾ ਜੇਲ ਬ੍ਰੇਕ ਸੀ ਨਾਬਾ ਜੇਲ ਬ੍ਰੇਕ ਕਿਵੇਂ ਹੋਇਆ ਮੈਂ ਉਹਦੇ ਵਿਸਥਾਰ ਦੇ ਵਿੱਚ ਨਹੀਂ ਜਾਣਾ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਕਾਂਗਰਸ ਦੀ ਸਰਕਾਰ ਦੇ ਵਿੱਚ ਇਨ੍ਹਾਂ ਗੈਂਗਸਟਰਾਂ ਨੂੰ ਹੱਥ ਪਾਉਣ ਲਈ ਠੱਲ ਪਾਉਣ ਲਈ ਕੁਝ ਨਹੀਂ ਕੀਤਾ ਗਿਆ ਬਲਕਿ ਇੱਕ ਨਵਾਂ ਤਜਰਬਾ ਕੀਤਾ ਗਿਆ ਉੱਤਰ ਪ੍ਰਦੇਸ਼ ਇੱਕ ਗੈਂਗਸਟਰ ਉਹਦੇ ਉੱਤੇ ਇੱਕ ਮਾਮਲੀ ਪਰਚਾ ਦਰਜ ਕਰਕੇ ਇੱਥੇ ਜੇਲ ਦੇ ਵਿੱਚ ਰੱਖਿਆ ਗਿਆ ਉੱਤਰ ਪ੍ਰਦੇਸ਼ ਦੀ ਸਰਕਾਰ ਨੇ ਉਸ ਗੈਂਗਸਟਰ ਨੂੰ ਲਿਜਾਣ ਦੇ ਵਾਸਤੇ ਸਪਰੀਮ ਕੋਰਟ ਤੱਕ ਲਈ ਲੜੀ ਫਿਰ ਉਹ ਗੈਂਗਸਟਰ ਨੂੰ ਉਹਨੂੰ ਲੈ ਕੇ ਗਏ ਸਭ ਨੂੰ ਪਤਾ ਹੈ ਕਿੰਨਾ ਦੀ ਛੱਤਰ ਛਾਇਆ ਸੀ ਕਿਸ ਤਰੀਕੇ ਦੇ ਨਾਲ ਉਸ ਗੈਂਗਸਟਰ ਨੂੰ ਇੱਥੇ ਰੱਖਿਆ ਗਿਆ ਉਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਖਰੀ ਕਿਸਮ ਦੀ ਕਹਾਣੀ ਹੈ ਇਹਨਾਂ ਗੈਂਗਸਟਰਾਂ ਨੂੰ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਰਵਾਇਤੀ ਪਾਰਟੀਆਂ ਵਾਲੇ ਨੇ ਉਹ ਕਿਵੇਂ ਵਰਤਦੇ ਰਹੇ ਇਹ ਵੀ ਕਿਸੇ ਤੋਂ ਲੁਕਿਆ ਛिपਿਆ ਨਹੀਂ ਬਹੁਤ ਸਾਰੇ ਗੈਂਗਸਟਰ ਦੀਆਂ ਕਹਾਣੀਆਂ ਤੁਸੀਂ ਸੁਣੀਆਂ ਪੜੀਆਂ ਵੇਖੀਆਂ ਹੋਣਗੀਆਂ ਕਿ ਕਿਹੜੇ ਰਾਜਨੀਤਿਕ ਵਿਅਕਤੀ ਨੇ ਉਹਨੂੰ ਸ਼ਹਿ ਦੇ ਕੇ ਗੈਂਗਸਟਰ ਬਣਾਇਆ ਤੇ ਆਪਣਾ ਕੰਮ ਹੋਣ ਤੋਂ ਬਾਅਦ ਉਹਨੂੰ ਪਾਸੇ ਛੱਡ ਦਿੱਤਾ ਅਜੇ ਵੀ ਗੈਂਗਸਟਰਵਾਦ ਜਿਹੜਾ ਉਹਨੂੰ ਸ਼ਹਿ ਦੇਣ ਦੇ ਵਾਸਤੇ ਕੁਝ ਲੋਕ ਦਿੱਤੇ ਤੋਂ ਸਬਕ ਨਹੀਂ ਸਿੱਖ ਰਹੇ ਤਰਨਤਾਨ ਦੀ ਚੋਣ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਹੋਈ ਜ਼ਿਮਨੀ ਚੋਣ ਉਹਦੇ ਵਿੱਚ ਕਿਵੇਂ ਇੱਕ ਗੈਂਗਸਟਰ ਦੇ ਪਰਿਵਾਰ ਦੇ ਮੈਂਬਰ ਨੂੰ ਟਿਕਟ ਦਿੱਤੀ ਗਈ ਇੱਕ ਕਿਸਮ ਦੇ ਨਾਲ ਇੱਕ ਗੈਂਗਸਟਰਵਾਦ ਨੂੰ ਬढ़ावा ਦੇਣ ਵਾਲੀ ਗੱਲ ਸੀ ਪੰਜਾਬ ਪੁਲਿਸ ਨੇ ਅੱਜ ਗੈਂਗਸਟਰ ਤੇ ਵਾਰ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਇੱਕ ਲੰਬੀ ਸੋਚ ਵਿਚਾਰ ਤੋਂ ਬਾਅਦ ਕੀਤੀ ਆ ਔਰ ਮੁਲਕ ਦੇ ਵਿੱਚ ਗੈਂਗਸਟਰਵਾਦ ਦੇ ਖਿਲਾਫ ਹੋਣ ਵਾਲੀ ਇਸ ਤਰ੍ਹਾਂ ਦੀ ਮੁਹਿੰਮ ਆਪਣੇ ਆਪ ਦੇ ਵਿੱਚ ਸਭ ਤੋਂ ਵੱਡੀ ਹੈ ਇਹਦੇ ਵਿੱਚ ਅੱਜ ਸਵੇਰ ਤੋਂ ਤੜਕਸਾਰ ਤੋਂ ਥਾਂ-ਥਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ। ਔਰ ਇਹਦੇ ਵਿੱਚ 2000 ਟੀਮਾਂ ਇਸ ਛਾਪੇਮਾਰੀ ਦੇ ਵਿੱਚ ਸ਼ਾਮਲ ਹੋਈਆਂ ਨੇ। ਔਰ ਇਹਦੇ ਕੁਝ ਰਿਜ਼ਲਟ ਵੀ ਜਿਹੜੇ ਉਹ ਸਾਹਮਣੇ ਆਏ ਨੇ। ਅਗਲੇ ਕੋਈ 72 ਘੰਟਿਆਂ ਦੇ ਵਿੱਚ ਪੁਲਿਸ ਨੂੰ ਇਹਦੇ ਇੱਕ ਚੰਗੇ ਨਤੀਜੇ ਆਉਣ ਦੀ ਜਿਹੜੀ ਉਹ ਆਸ ਹੈ। ਜਿੱਥੇ ਗੈਂਗਸਟਰਾਂ ਦੇ ਆਕੇ ਵੱਡੇ ਦੇਸ਼ਾਂ ਦੇ ਵਿੱਚ ਬੈਠੇ ਨੇ ਕਿਉਂਕਿ ਤੋਂ ਮੁਲਕ ਤੋਂ ਮੁਲਕ ਗੱਲ ਕਰਨੀ ਆ ਉਹ ਮੁਲਕ ਨੇ ਗੱਲ ਕਰਨੀ ਆ ਇਹਦੇ ਵਾਸਤੇ ਵੀ ਪੰਜਾਬ ਪੁਲਿਸ ਇਹਨਾਂ ਦੀ ਪੂਰੀ ਜਾਣਕਾਰੀ ਜਿਹੜੀ ਉਹ ਸੈਂਟਰ ਦੀ ਸਰਕਾਰ ਦੇ ਨਾਲ ਸਾਂਝੀ ਕਰਕੇ ਇਹਨਾਂ ਦੀ ਐਕਸਟਰਡੀਸ਼ਨ ਦੇ ਵਾਸਤੇ ਵੀ ਜਿਹੜੀ ਉਹ ਪੂਰੀ ਤਿਆਰੀ ਕਰੀ ਬੈਠੀ ਹੈ ਜਿਨ੍ਹਾਂ ਦੇ ਕੋਲੇ ਖਾਸ ਤੌਰ ਤੇ ਇੰਡੀਅਨ ਨੇ ਉਹਨਾਂ ਦੀ ਐਕਸਟਰਡੀਸ਼ਨ ਥੋੜੀ ਸੌਖੀ ਹੁੰਦੀ ਹੈ ਜੇ ਕਿਸੇ ਨੇ ਬਾਹਰਲੀ ਨਾਗਰਿਕਤਾ ਲਈ ਹੈ ਉਹ ਥੋੜੀ ਔਖੀ ਜਾਂਦੀ ਹੈ ਇਹਦੇ ਵਿੱਚ ਪੁਲਿਸ ਜਿਹੜੀ ਹੈ ਉਹਨੇ ਪਬਲਿਕ ਨੂੰ ਸਹਿਯੋਗ ਦੇਣ ਦੇ ਵਾਰ ਵੀ ਕਿਹਾ ਮੈਂ ਇਸੇ ਕਰਕੇ ਤੁਹਾਡੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਸਮੂਹ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਇਸ ਮਸਲੇ ਦੇ ਉੱਤੇ ਪੁਲਿਸ ਗੰਧਕ ਕੀਤੀ ਜਾਵੇ ਔਰ ਟੋਲ ਫਰੀ ਨੰਬਰ ਉਹ ਜਾਰੀ ਕੀਤਾ ਗਿਆ 93946 93946 ਬਹੁਤ ਔਖਾ ਨੰਬਰ ਆ ਇਹ ਤੁਸੀਂ ਕਾਈਂਡਲੀ ਆਪੋ ਆਪਣੇ ਚੈਨਲਾਂ ਦੇ ਉੱਤੇ ਇਹੇਠਾ ਫਲੈਸ਼ ਕਰ ਦੇਣਾ ਇਸ ਨੂੰ 93946 93946 ਜਿਹੜੇ ਵਿਅਕਤੀ ਕਿਸੇ ਗੈਂਗਸਟਰ ਦੇ ਬਾਰੇ ਵਿੱਚ ਉਹਦੇ ਕਿਸੇ ਗੁਰਗੇ ਦੇ ਬਾਰੇ ਦੇ ਵਿੱਚ ਕੋਈ ਜਾਣਕਾਰੀ ਦੇਊਗਾ ਉਹਦਾ ਨਾਮ ਗੁਪਤ ਰਹੂਗਾ ਉਹਦਾ ਨਾਮ ਆਰ ਨਹੀਂ ਆਉਂਦਾ ਜੇ ਉਹਦੀ ਜਾਣਕਾਰੀ ਜਿਹੜੀ ਉਹ ਪੁਖਤਾ ਹੁੰਦੀ ਹੈ ਉਹਦੀ ਜਾਣਕਾਰੀ ਦੇ ਆਧਾਰ ਦੇ ਉੱਤੇ ਕਿਸੇ ਗੈਂਗਸਟਰ ਨੂੰ ਨੱਪ ਲਿਆ ਜਾਂਦਾ ਤਾਂ ਉਹਨੂੰ ਬਣਦਾ ਇਨਾਮ ਵੀ ਦਿੱਤਾ ਜਾਊਗਾ ਜਿਹੜੇ ਪੁਲਿਸ ਵਾਲੇ ਇਹਦੇ ਵਿੱਚ ਬਿਹਤਰੀ ਉਹਨਾਂ ਦੇ ਵਾਸਤੇ ਵੀ ਪੰਜਾਬ ਸਰਕਾਰ ਨੇ ਇਹ ਕੰਮ ਦਾ ਜਿਹੜਾ ਉਹ ਰਾਸ਼ੀ ਰੱਖੀ ਹੋਈ ਹੈ ਉਹ ਨਿਰਭਰ ਕਰੂਗਾ ਕਿ ਕਿਸ ਨੇ ਕਿਹੋ ਜੇ ਗੈਂਗਸਟਰ ਦਾ ਪਿੱਛਾ ਕਰਦਿਆਂ ਕਿਹੋ ਜੀ ਬਹਾਦਰੀ ਜਿਹੜੀ ਉਹ ਵਿਖਾਈ ਹੈ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਪੰਜਾਬ ਪੁਲਿਸ ਦੀ ਉਹ ਕਿੰਨੀ ਪਰਪੱਕ ਹੈ ਇਹਦੇ ਉੱਤੇ ਕਿਸੇ ਨੂੰ ਕੋਈ ਸ਼ਿਕਵਾ ਨਹੀਂ ਵਿਸ਼ਵ ਦੀਆਂ ਬਿਹਤਰੀਨ ਪੁਲਿਸ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ ਪੰਜਾਬ ਪੁਲਿਸ ਅੱਜ ਜਿਹੜੀ ਸਵੇਰ ਦੀ ਚੱਲ ਰਹੀ ਹੈ ਕਾਰਵਾਈ ਉਹਦੇ ਵਿੱਚ ਕੁਝ ਜਿਹੜੀਆਂ ਡਵੈਲਪਮੈਂਟਸ ਹੋਈਆਂ ਨੇ ਔਰ ਇਹਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਗੈਂਗਸਟਰ ਮਣੀ ਪ੍ਰਿੰਸ ਉਹਦਾ ਪੁਲਿਸ ਦੇ ਨਾਲ ਮੁਕਾਬਲਾ ਹੋਇਆ ਪੁਲਿਸ ਨੇ ਜਦੋਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ ਉਹਨੇ ਪੁਲਿਸ ਦੇ ਉੱਤੇ ਗੋਲੀ ਚਲਾਈ ਜਿਸ ਦੇ ਵਿੱਚ ਇਹ ਮੁਕਾਬਲੇ ਦੇ ਵਿੱਚ ਮਾਰਿਆ ਗਿਆ ਮਣੀ ਪ੍ਰਿੰਸ ਔਰ ਇਹ ਕਈ ਘੰਟੇ ਤੱਕ ਜਿਹੜੀ ਆ ਉਹ ਕਾਰਵਾਈ ਚੱਲੀ ਇਸੇ ਤਰੀਕੇ ਦੇ ਨਾਲ ਮੰਡੀ ਗਵਿੰਦਗਰ ਦੀ ਜਿਹੜੀ ਪੁਲਿਸ ਐ ਫਤਿਹਗੜ ਸਾਹਿਬ ਡਿਸਟ੍ਰਿਕਟ ਜਿਹੜਾ ਪੈਂਦਾ ਉਹਦੇ ਵਿੱਚ ਇੱਕ ਗੈਂਗਸਟਰ ਦੇ ਨਾਲ ਪੰਜਾਬ ਪੁਲਿਸ ਦਾ ਮੁਕਾਬਲਾ ਹੋਇਆ ਔਰ ਇਸ ਗੈਂਗਸਟਰ ਨੇ ਫਾਇਰਿੰਗ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ ਔਰ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਉਹਦੇ ਗੋਲੀ ਲੱਗੀ ਐ ਔਰ ਉਹ ਹਸਪੀਟਲ ਦੇ ਵਿੱਚ ਇਸ ਵੇਲੇ ਦੇਰੇ ਇਲਾਜ ਹੈ ਇਹਦੇ ਉੱਤੇ ਲੁੱਟ ਖੋਹ ਦੇ ਐਨਡੀਪੀਐਸ ਦੇ 9 ਦੇ ਕਰੀਬ ਜਿਹੜੀਆਂ ਉਹ ਐਫਆਈਆਰ ਦਰਜ ਨੇ ਇਸ ਗੈਂਗਸਟਰ ਦੇ ਉੱਤੇ ਇਹ ਸਿਰਫ ਦੋ ਕਾਰਵਾਈਆਂ ਨੇ ਪੰਜਾਬ ਪੁਲਿਸ ਦੀ ਗੈਂਗਸਟਰ ਤੇ ਵਾਰ ਲਗਾਤਾਰ ਜਾਰੀ ਹੈ ਔਰ ਪੰਜਾਬ ਪੁਲਿਸ ਦੀ ਇਹ ਗੈਂਗਸਟਰ ਤੇ ਵਾਰ ਉਦੋਂ ਤੱਕ ਚੱਲੂਗੀ ਜਦੋਂ ਤੱਕ ਪੰਜਾਬ ਦੇ ਵਿੱਚੋਂ ਸਮੁੱਚੇ ਰੂਪ ਦੇ ਵਿੱਚ ਇੰਨਾ ਗੈਂਗਸਟਰ ਦਾ ਸਫਾਇਆ ਨਹੀਂ ਕਰ ਦਿੱਤਾ ਜਾਂਦਾ ਜਿਹੜੇ ਵਾਪਸ ਆਉਣਾ ਚਾਹੁੰਦੇ ਨੇ ਆਪਣੇ ਘਰਾਂ ਨੂੰ ਉਹਨਾਂ ਦੇ ਕੋਲੇ ਇੱਕ ਇੱਕ ਚੰਗਾ ਮੌਕਾ ਕਿ ਉਹ ਵਾਪਸ ਆ ਸਕਦੇ ਕੋਈ ਨਹੀਂ ਹੁੰ ਚਾਹੁੰਦਾ ਤਾਂ ਗੈਂਗਸਟਰ ਜਿਸ ਭਾਸ਼ਾ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਧਮਕਾ ਰਹੇ ਨੇ ਜਾਂ ਉਹਰੇ ਤੋਂ ਐਕਸਟਰਸ਼ਨ ਮੰਗ ਰਹੇ ਨੇ ਜਾਂ ਕਿਸੇ ਕਿਸੇ ਦੀ ਕੋਈ ਧਮਕੀ ਦੇ ਰਹੇ ਨੇ ਪੁਲਿਸ ਕਿਸੇ ਵੀ ਹਾਲਤ ਦੇ ਵਿੱਚ ਕਿਸੇ ਗੈਂਗਸਟਰ ਨੂੰ ਬਰਦਾਸ਼ਤ ਨਹੀਂ ਕਰੂਗੀ ਗੈਂਗਸਟਰ ਜਵਾਬ ਦੀ ਭਾਸ਼ਾ ਦੇ ਵਿੱਚ ਦਿੱਤਾ ਜਾਊਗਾ ਜਿਵੇਂ ਸੀਐਮ ਸਾਹਿਬ ਕਹਿੰਦੇ ਨੇ ਕਿ ਜੇ ਕੋਈ ਗੋਲੀ ਚਲਾਉਂਦਾ ਤਾਂ ਉਹਨੂੰ ਲੋਰੀ ਨਹੀਂ ਅੱਗੋਂ ਸੁਣਾਈ ਜਾਊਗੀ ਔਰ ਇੱਕ ਗੈਂਗਸਟਰ ਦੇ ਉੱਤੇ ਵਾਰ ਇਹ ਹੋ ਸਕਦਾ ਹੈ ਕਿ ਇਹਦੇ ਵਾਸਤੇ ਕਈ ਹਫ਼ਤੇ ਲੱਗ ਜਾਣ ਕਈ ਮਹੀਨੇ ਲੱਗ ਜਾਣ ਕਿਉਂਕਿ ਇਹ ਗੈਂਗਸਟਰ ਕਿਸ ਜਗ੍ਹਾ ਤੋਂ ਆਉਂਦੇ ਨੇ ਕਿਸ ਜਗ੍ਹਾ ਤੱਕ ਜਾਂਦੇ ਨੇ ਤੁਸੀਂ ਪਿਛਲਾ ਰਾਜ ਦੇਖਿਆ ਇੱਕ ਮਰਡਰ ਜਿਹੜਾ ਸਰਪੰਚ ਦਾ ਹੋਇਆ ਸੀ ਚਾਹੇ ਉਹਨੂੰ ਮਾਰਨ ਵਾਲੇ ਸੀ ਚਾਹੇ ਜਿਹੜਾ ਮੋਹਾਲੀ ਦੇ ਵਿੱਚ ਇੱਕ ਮਰਡਰ ਹੋਇਆ ਸੀਗਾ ਖੇਡ ਪ੍ਰਮੋਟਰ ਦਾ ਉਹਦੇ ਸੀਗੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਦੂਜੇ ਰਾਜਾਂ ਤੋਂ ਕੇ ਲਿਆਂਦਾ ਗਿਆ ਗੱਲ ਦੂਜੇ ਰਾਜਕ ਨਹੀਂ ਜੇ ਕੋਈ ਇਥੋਂ ਬਾਹਰ ਵੀ ਜਿਹੜਾ ਭੱਜੂਗਾ ਕਿਸੇ ਮੁਲਕ ਦੇ ਵਿੱਚ ਪੰਜਾਬ ਪੁਲਿਸ ਉਹਦਾ ਪਿੱਛਾ ਜਿਹੜਾ ਉਹ ਕਾਨੂੰਨੀ ਤਰੀਕੇ ਦੇ ਨਾਲ ਕਰੂਗੀ ਉਸ ਵਾਸਤੇ ਜੇ ਕੋਈ ਬਾਹਰ ਦੂਸਰੇ ਮੁਲਕ ਚ ਬੈਠੇ ਨੇ ਉਹਦੇ ਵਾਸਤੇ ਜਿਹੜੀ ਸਾਨੂੰ ਮਦਦ ਕੇਂਦਰ ਦੀ ਸਰਕਾਰ ਤੋਂ ਲੈਣੀ ਪੈਣੀ ਆ ਉਹ ਮਦਦ ਅਸੀਂ ਹਰ ਹਾਲਤ ਦੇ ਵਿੱਚ ਲਵਾਂਗੇ ਉਹਦਾ ਜੋ ਵੀ ਡੋਸੀਅਰ ਆ ਉਹ ਤਿਆਰ ਕਰਕੇ ਸੈਂਟਰ ਦੀ ਸਰਕਾਰ ਨੂੰ ਦਿੱਤਾ ਗਿਆ ਹੈ ਗੈਂਗਸਟਰ ਤੇ ਵਾਰ ਇਹਦੇ ਵਿੱਚ ਅਸੀਂ ਪੰਜਾਬ ਦੇ ਸਮੂਹ ਲੋਕਾਂ ਨੂੰ ਇੱਕ ਵਾਰੀ ਫੇਰ ਸੱਦਾ ਦਿੰਦੇ ਆ ਕਿ ਤੁਸੀਂ ਪੁਲਿਸ ਦਾ ਸਾਥ ਦਿਓ ਪੁਲਿਸ ਨੂੰ ਜਾਣਕਾਰੀ ਦੇ ਕੇ ਉਹਨਾਂ ਬਦਮਾਸ਼ਾਂ ਦੇ ਬਾਰੇ ਦੇ ਵਿੱਚ ਦੱਸੋ ਜਿਹੜੇ ਕਿ ਇਹ ਸਮਝਦੇ ਆ ਕਿ ਸ਼ਾਇਦ ਇੱਕ ਪਿਸਤੌਲ ਦੇ ਨਾਲ ਪੰਜਾਬੀਆਂ ਨੂੰ ਡਰਾਇਆ ਜਾ ਸਕਦਾ ਹੈ ਜਾਂ ਪੰਜਾਬੀਆਂ ਤੋਂ ਐਕਸਟਰਸ਼ਨ ਮਨੀ ਜਿਹੜੀ ਉਹ ਲਈ ਜਾ ਸਕਦੀ ਹੈ ਪੰਜਾਬੀ ਵੀ ਇਸ ਦੇ ਵਾਸਤੇ ਮੂਹਰੇ ਆਉਣ ਪੰਜਾਬੀ ਇਹੋ ਜੀ ਕੌਮ ਹੈ ਜਿਨ੍ਹਾਂ ਨੇ ਕਿ ਇਹੋ ਜੇ ਬਦਮਾਸ਼ਾਂ ਦਾ ਕਈ ਵਾਰੀ ਸਾਹਮਣਾ ਕੀਤਾ ਹੋਇਆ ਤੇ ਹਮੇਸ਼ਾ ਪੰਜਾਬੀ ਜਿੱਤੇ ਨੇ ਔਰ ਇਸ ਆਗ ਦੇ ਨਾਲ ਸਮਝਦਾ ਹੈ ਕਿ ਪੰਜਾਬ ਪੁਣ ਦੇ ਵੱਲੋਂ ਸ਼ੁਰੂ ਕੀਤੀ ਗਈ ਗੈਂਗਸਟਰ ਤੇ ਯਾਰ ਜਿਹੜੀ ਆ ਉਹ ਇੱਕ ਇਸ ਤਰ੍ਹਾਂ ਦਾ ਢਾਂਡਾ ਸੀ ਗਾਂਗੇ ਜਿਹੜਾ ਕਿ ਇਸ ਲਈਆਂ ਸਰਕਾਰਾਂ ਦੇ ਟਾਈਮ ਦੇ ਉੱਤੇ ਵਿਝਿਆ ਗਿਆ ਸੀਗਾ ਚਾਹੇ ਉਹ ਚਿੱਟਾ ਹੈ ਉਹਦੇ ਉੱਤੇ ਯੁੱਧ ਨਸ਼ਿਆਂ ਵਿਰੁੱਧ ਲੜਿਆ ਜਾ ਰਿਹਾ ਹੈ ਤੇ ਗੈਂਗਰਵਾਦ ਹੈ ਇਹਦੇ ਵਾਸਤੇ ਗੈਂਗਸਟਰ ਤੇ ਬਾਰ ਜਿਹੜਾ ਇੱਕ ਯੁੱਧ ਟਾਈਪ ਦੇ ਨਾਲ ਲੜਿਆ ਜਾ ਰਿਹਾ ਹੈ ਇਹ ਪਿਛਲੀਆਂ ਸਰਕਾਰ ਦੇ ਵਿਜੇ ਹੋਏ ਕੰਡੇ ਨੇ ਇਹੋ ਕੰਡੇ ਚੁਗਣ ਦੇ ਵਾਸਤੇ ਇੱਕ ਵਿਲ ਪਾਵਰ ਦੀ ਜ਼ਰੂਰਤ ਹੁੰਦੀ ਹੈ ਔਰ ਵਿਲ ਪਾਵਰ ਮਾਨ ਸਰਕਾਰ ਦੇ ਕੋਲੇ ਹੈ ਮਾਨ ਸਾਹਿਬ ਦੇ ਬਿਲਕੁਲ ਕਲੀਅਰ ਇਨਸਟਰਕਸ਼ਨਸ ਨੇ ਕਿ ਕੋਈ ਵੀ ਵਿਅਕਤੀ ਜਿਨੇ ਕਾਨੂੰਨ ਆਪਣੇ ਹੱਥ ਦੇ ਵਿੱਚ ਲਿਆ ਉਹ ਮਤ ਸੋਚੇ ਕਿ ਉਹ ਪੰਜਾਬ ਦੇ ਵਿੱਚ ਇਸ ਤਰ੍ਹਾਂ ਕਾਨੂੰਨ ਦੇ ਆਪਣੇ ਹੱਥ ਦੇ ਵਿੱਚ ਲੈ ਕੇ ਲੋਕਾਂ ਨੂੰ ਪਰੇਸ਼ਾਨ ਪੁਇਤ ਵਾਲੋ ਸਭ ਤੋਂ ਪਹਿਲਾਂ ਕੈਸ਼ ਕਰੀਏ